ਅੱਜ ਅੰਤਿਮ ਰਸਮਾਂ ਦੇ ਵਿੱਚ ਮੈਂ ਪਹੁੰਚਿਆ। ਚਰਨਜੀਤ ਅਹੂਜਾ ਸਾਹਿਬ ਜਿਹੜੇ ਸੰਗੀਤਿਕ ਤੌਰ ਤੇ ਬਹੁਤ ਵੱਡਾ ਨਾਂ ਹੈ ਜੀ, ਪੰਜਾਬੀ ਸੰਗੀਤ ਦੀ ਰੂਹ ਚਰਨਜੀਤ ਅਹੂਜਾ ਸਾਹਿਬ ਜਿਹੜੇ ਬਹੁਤ ਵੱਡੇ ਸੰਗੀਤਕਾਰ, ਔਰ ਜਿਹਨੂੰ ਉਹ ਆਪਣੇ ਸੰਗੀਤ 'ਚ ਗਵਾ ਦਿੰਦੇ ਸੀਗੇ ਨੇ ਜੀ, ਉਹ ਸਟਾਰ ਬਣ ਜਾਂਦਾ ਸੀਗਾ। ਔਰ ਉਹਨਾਂ ਦੇ ਸੰਗੀਤਬੱਧ ਕੀਤੇ ਜਿੰਨੇ ਗੀਤ ਨੇ ਉਹ ਅੱਜ ਵੀ ਇੱਕ ਇੱਕ ਪਹਿਲਾਂ ਜਦੋਂ ਤਰਜ਼ ਸ਼ੁਰੂ ਹੁੰਦੀ ਹੈ ਉੱਥੇ ਪਤਾ ਲੱਗ ਜਾਂਦਾ ਵੀ ਅੱਗੇ ਗਾਣਾ ਕਿਹੜਾ ਆਉਣਾ ਜੀ। ਤੇ ਵੱਡੇ ਵੱਡੇ ਆਰਟਿਸਟ ਸਰਦੂਲ ਸਿਕੰਦਰ ਸਾਹਿਬ, ਹੰਸਰਾਜ ਜੀ, ਅਮਰ ਸਿੰਘ ਚਮਕੀਲਾ ਸਾਹਿਬ, ਕਿੱਡੇ ਕਿਹਦਾ ਕਿਹਦਾ ਨਾਂ ਲਵਾਂ। ਅਮਰ ਸਿੰਘ ਚਮਕੀਲਾ ਜੀ ਦਾ ਟੋਟਲ ਸੰਗੀਤ ਜਿਹੜਾ ਜੀ ਉਹ ਚਰਨਜੀਤ ਅਹੂਜਾ ਸਾਹਿਬ ਹੋਰਾਂ ਨੇ ਦਿੱਤਾ, ਜਿਹੜਾ ਅੱਜ ਵੀ ਮੇਰੇ ਖਿਆਲ ਹੈ ਇੰਨਾ ਕੁ ਵਿਕਦਾ ਕਿ ਤੁਸੀਂ ਸੋਚ ਨਹੀਂ ਸਕਦੇ। ਅੱਜ ਉਹਨਾਂ ਦੀ ਅੰਤਿਮ ਅਰਦਾਸ ਦੇ ਵਿੱਚ ਮੈਂ ਆਇਆ। ਸਾਡੇ ਭਰਾ ਸਚਿਨ ਅਹੂਜਾ, ਪੰਕਜ ਅਹੂਜਾ, ਸਾਰਾ ਸਾਡਾ ਪਰਿਵਾਰ ਹੈ ਜੀ। ਨਾ ਨਾ ਕਰਦੇ ਜੇ ਮੈਂ ਜ਼ਿਕਰ ਕਰਾਂ ਤਾਂ ਮੈਂ ਤਕਰੀਬਨ ਤਕਰੀਬਨ ਪਿਛਲੇ ਤੀਹਾਂ ਸਾਲਾਂ ਤੋਂ ਸਾਡਾ ਵਾਸਤਾ ਹੈ ਜੀ ਅਹੂਜਾ ਸਾਹਿਬ ਦੇ ਪਰਿਵਾਰ ਦੇ ਨਾਲ। ਤੇ ਅੱਜ ਉਹਨਾਂ ਦੀ ਅੰਤਿਮ ਅਰਦਾਸ ਆ। ਬੇਸ਼ੱਕ ਉਹ ਸਰੀਰਕ ਤੌਰ ਤੇ ਸਾਡੇ ਤੋਂ ਚਲੇ ਗਏ, ਪਰ ਉਹਨਾਂ ਦਾ ਜਿਹੜਾ ਸੰਗੀਤ ਹੈ ਜੀ ਉਹ ਹਮੇਸ਼ਾ ਅਮਰ ਰਹੇਗਾ ਜੀ। ਚਰਨਜੀਤ ਅਹੂਜਾ ਸਾਹਿਬ ਹੋਰਾਂ ਦੀ ਜਿਹੜੀ ਸੰਗੀਤਕ ਫਿਜ਼ਾ ਹੈ ਜੀ ਉਹ ਪੰਜਾਬ ਦੀ ਨਹੀਂ ਦੁਨੀਆ ਭਰ ਦੇ ਵਿੱਚ ਜਿੱਥੇ ਵੀ ਸੰਗੀਤ ਨੂੰ ਪਿਆਰ ਕਰਦੇ ਆ ਉਹ ਹਮੇਸ਼ਾ ਗੂੰਜਦੀਆਂ ਰਹਿਣਗੀਆਂ। ਔਰ ਉਹਨਾਂ ਦੇ ਬੇਟੇ ਸਚਿਨ ਅਹੂਜਾ, ਪੰਕਜ ਅਹੂਜਾ ਹਮੇਸ਼ਾ ਉਹਨਾਂ ਦੇ ਨਾਂ ਨੂੰ ਅੱਗੇ ਵਧਾਉਣਗੇ, ਬਹੁਤ ਅੱਛਾ ਕੰਮ ਕਰ ਰਹੇ, ਅੱਗੇ ਵੀ ਕੰਮ ਕਰਦੇ ਰਹਿਣਗੇ। ਤੇ ਅੱਜ ਮੈਂ ਆਪਣੇ ਵੱਲੋਂ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕਰਦਾ ਹਾਂ। ਪ੍ਰਮਾਤਮਾ ਦੇ ਚਰਨਾਂ 'ਚ ਅਰਦਾਸ ਬੇਨਤੀ ਦੋਜੀ ਕਿ ਸੱਚੇ ਪਾਤਸ਼ਾਹ, ਬਹੁਤ ਭਿੱਜੀ ਹੋਈ ਰੂਹ ਸੀਗੀ, ਬੜੀ ਪਿਆਰ ਵਾਲੀ ਰੂਹ ਸੀਗੀ, ਬੜੀ ਸੰਗੀਤਕ ਰੂਹ ਸੀਗੀ। ਸੱਚੇ ਪਾਤਸ਼ਾਹ ਚਰਨਜੀਤ ਅਹੂਜਾ ਸਾਹਿਬ ਹੋਰਾਂ ਦੀ ਰੂਹ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦਿਓ।
ਮੀਆਂ ਤਾਨਸੇਨ ਸੰਗੀਤ ਸਮਰਾਟ ਤੇ ਦੂਸਰੇ ਗੁਰੂ ਜੀ ਚਰਨਜੀਤ ਅਹੂਜਾ ਸਾਹਿਬ। ਮੀਆਂ ਤਾਨਸੇਨ ਦਾ ਨਹੀਂ ਪਤਾ, ਇੰਨਾ ਪਤਾ ਕਿ ਮੀਆਂ ਤਾਨਸੇਨ ਨੇ ਰਾਗ ਇਜਾਦ ਕੀਤੇ ਬਹੁਤ ਸਾਰੇ, ਖਿਆਲ ਗਾਇਕੀ ਨੂੰ ਅੱਗੇ ਲਿਆਂਦਾ। ਗੁਰੂ ਜੀ ਜਨਮਦਾਤਾ ਪੰਜਾਬੀ ਸੰਗੀਤ ਦੇ। ਇਹ ਯੁੱਗ ਨਾਲੋਂ ਵੱਡੀ ਗੱਲ ਹੈ, ਕਿਉਂਕਿ ਕਿਸੇ ਯੁੱਗ ਦੇ ਵਿੱਚ ਵੀ ਪੰਜਾਬੀ ਸੰਗੀਤ ਇਸ ਲੈਵਲ ਤੇ ਨਹੀਂ ਕਦੀ ਆਇਆ ਜਿਸ ਲੈਵਲ ਤੇ ਗੁਰੂ ਜੀ ਲੈ ਕੇ ਆਏ। ਗੁਰੂ ਜੀ ਨੇ ਪੱਥਰਾਂ ਨੂੰ ਪਾਰਸ ਬਣਾ ਦਿੱਤਾ। ਗੁਰੂ ਜੀ ਦੇ ਆਉਣ ਤੋਂ ਪਹਿਲਾਂ ਪੰਜਾਬੀ ਮਿਊਜ਼ਿਕ ਸੀ, ਪਰ ਜਿਵੇਂ ਇੱਕ ਬਚਪਨ ਦੇ ਵਿੱਚ ਬੱਚਾ ਹੁੰਦਾ ਨਾ, ਰੇਂਗਦਾ ਹੁੰਦਾ, ਉਹਨੂੰ ਤੁਰਨਾ ਸਿਖਾਲਣਾ ਹੁੰਦਾ ਤੇ ਪਤਾ ਨਹੀਂ ਹੁੰਦਾ ਕਿ ਕਿਹੋ ਜਿਹਾ ਕੀ ਕਰੇਗਾ ਕੀ ਨਹੀਂ ਕਰੇਗਾ। ਗੁਰੂ ਜੀ ਨੇ ਆ ਕੇ ਉਹਦੀ ਐਸੀ ਬਾਂਹ ਫੜੀ ਸੰਗੀਤ ਦੀ ਕਿ ਆ ਤੈਨੂੰ ਤੁਰਨਾ ਵੀ ਸਿਖਾਲਦਾ, ਤੈਨੂੰ ਚੱਲਣਾ ਵੀ ਸਿਖਾਲਦਾ, ਤੈਨੂੰ ਦੌੜਨਾ ਵੀ ਸਿਖਾਲਦਾ, ਤੈਨੂੰ ਨੱਚਣਾ ਵੀ ਸਿਖਾਲਦਾ, ਸਭ ਕੁਛ ਜੋ ਕੁਛ। ਸੋ ਉਹ ਜਨਮਦਾਤਾ ਸੀ ਪੰਜਾਬੀ ਮਿਊਜ਼ਿਕ ਦੇ। ਉਸ ਤੋਂ ਪਹਿਲਾਂ ਪੰਜਾਬੀ ਮਿਊਜ਼ਿਕ ਇਹ ਹੈ ਨਹੀਂ ਸੀ। ਉਹਨਾਂ ਨੇ ਦੱਸਿਆ ਪੰਜਾਬੀ ਮਿਊਜ਼ਿਕ ਆਹ ਆ। ਪੰਜਾਬੀ ਮਿਊਜ਼ਿਕ ਦੁਨੀਆ ਨੂੰ ਦੇ ਕੇ ਗਏ ਕਿ ਰੱਬ ਨੇ ਸਿਰਜਣਾ ਕੀਤੀ ਦੁਨੀਆ ਦੀ, ਉਹ ਵੀ ਕਰਤਾ। ਗੁਰੂ ਜੀ ਨੇ ਸਿਰਜਣਾ ਕੀਤੀ ਪੰਜਾਬੀ ਸੰਗੀਤ ਦੀ, ਇਸ ਪੰਜਾਬੀ ਸੰਗੀਤ ਦੇ ਕਰਤਾ, ਸਿਰਜਣਹਾਰ। ਸੋ ਇਹਨਾਂ ਦੀ ਸੰਗੀਤ ਛੋਹ ਤੋਂ ਬਗੈਰ ਪੰਜਾਬੀ ਸੰਗੀਤ ਕਦੀ ਵੀ ਬਣ ਨਹੀਂ ਸਕਦਾ। ਜਿੱਥੇ ਵੀ ਦੁਨੀਆ ਦੇ ਭਰ ਦੇ ਵਿੱਚ ਪੰਜਾਬੀ ਗੀਤ ਬਣੂਗਾ, ਸੰਗੀਤ ਬਣੂਗਾ, ਗੁਰੂ ਜੀ ਚਰਨਜੀਤ ਅਹੂਜਾ ਸਾਹਿਬ ਦੀ ਛੋਹ ਤੋਂ ਬਗੈਰ ਬਣ ਨਹੀਂ ਸਕਦਾ। ਸੋ ਉਹਨਾਂ ਦਾ ਇੱਥੋਂ ਟੁਰ ਜਾਣਾ, ਅਗਰ ਮੈਂ ਇਹ ਕਹਾਂ ਕਿ ਐਡੀ ਵੱਡੀ ਘਾਟ ਆ, ਇਹ ਸ਼ਬਦ ਬਹੁਤ ਬੌਣਾ ਆ। ਔਰ ਸਿਰਫ ਇੰਨਾ ਕਹਿ ਸਕਦਾ ਹਾਂ, ਪੋਜ਼ਿਟਿਵਲੀ ਸੋਚਦੇ ਹੋਏ, ਕਿ ਉਹ ਆਪਣੀ ਜ਼ਿੰਦਗੀ ਦੇ ਵਿੱਚ, ਇੱਕ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਜ਼ਿੰਦਗੀਆਂ ਨਵੀਆਂ ਪੈਦਾ ਕਰ ਗਏ ਔਰ ਨਾਲ ਦੀ ਨਾਲ ਇੱਕੋ ਹੀ ਜ਼ਿੰਦਗੀ ਦੇ ਵਿੱਚ ਉਹਨਾਂ ਨੇ ਇੰਨੀਆਂ ਜ਼ਿੰਦਗੀਆਂ ਜੀਆਂ ਕਿ ਜਿਨ੍ਹਾਂ ਤੋਂ ਬਹੁਤ ਸਾਰੇ ਹੋਰ ਪ੍ਰੇਰਣਾ ਲੈ ਕੇ ਜੀਣਾ ਸਿੱਖ ਗਏ ਮੇਰੇ ਵਰਗੇ। ਤੇ ਉਹ ਦੇ ਕੇ ਜੋ ਕੁਝ ਗਏ ਆ, ਉਹ ਮੁੱਕਣਾ ਨਹੀਂ ਕਦੀ ਵੀ। ਤੇ ਅਸੀਂ ਤਾਂ ਬਸ ਇਹੀ ਹੈ ਕਿ ਮੈਂ ਤੇ ਸਿਰਫ ਉਹੀ ਕਹਿ ਸਕਦਾ, ਕਿਉਂਕਿ ਮੇਰੇ ਵਾਸਤੇ ਉਹਨਾਂ ਦੇ ਜਿਉਂਦੇ ਜੀ ਵੀ ਮੇਰੀ ਆਹੀ ਗੱਲ ਸੀ, ਮੈਂ ਇਹੀ ਸੋਚਦਾ ਸੀ ਤੇ ਹੁਣ ਉਹਨਾਂ ਦੇ ਗਿਆਨ ਤੋਂ ਬਾਅਦ ਵੀ ਇਹੀ ਹੈ। ਮੈਂ ਸਿਰਫ ਇੰਨਾ ਕਹਿੰਦਾ ਕਿ ਗੁਰੂ ਜੀ ਦੇ ਬਖਸ਼ੇ ਗੁਰ ਸਹਾਰੇ ਜੀ ਰਿਹਾ, ਹੋਰ ਮਸਤਾਨਾ ਪਤਾ ਨਹੀਂ ਕਰ ਕੀ ਰਿਹਾ। ਪਰ ਤਨ ਗਿਆ, ਰੂਹ ਤਾਂ ਮੇਰੀ ਰੂਹ ਵਿੱਚ ਹੈ, ਉੱਠਾਂਗਾ, ਹਾਲੇ ਮੈਂ ਦਰਦ ਪੀ ਜ਼ਖਮ ਸੀ ਰਿਹਾ, ਉੱਠਾਂਗਾ। ਸੋ ਉਹਨਾਂ ਦਾ ਥਾਪੜਾ ਹੈ, ਉਹ ਮੇਰੇ ਅੰਦਰ ਹੀ ਹੈ, ਸਾਡੇ ਸਾਰਿਆਂ ਦੇ ਅੰਦਰ ਹੈ। ਸੰਗੀਤ ਯੁੱਗ, ਜਿੱਥੇ ਤੱਕ ਪੰਜਾਬੀ ਸੰਗੀਤ ਯੁੱਗ ਹੈ, ਉਹ ਸਾਰਿਆਂ ਦੇ ਵਿੱਚ ਹੈ। ਗੀਤ, ਸੰਗੀਤ, ਬੋਲੀ, ਪੰਜਾਬ, ਪੰਜਾਬੀ, ਪੰਜਾਬੀਅਤ ਦਾ ਜੋ ਧੁਰਾ ਸੰਗੀਤ ਸਮਰਾਟ ਗੁਰੂ ਜੀ ਚਰਨਜੀਤ ਅਹੂਜਾ, ਉਹਨਾਂ ਨੂੰ ਸ਼ਰਧਾਂਜਲੀ ਹੈ। ਕੋਟਨ ਕੋਟ ਪ੍ਰਣਾਮ ਗੁਰੂ ਜੀ, ਕੋਟਨ ਕੋਟ।